ਭਾਰਤੀ ਜਨਤਾ ਪਾਰਟੀ ਆਪਣੇ ਵੱਡੇ ਆਗੂ ਨੂੰ ਪਾਰਟੀ ਚੋਂ ਕੱਢਣ ਦੀ ਤਿਆਰੀ ਖਿੱਚ ਬੈਠੀ ਹੈ। ਜਲੰਧਰ ਪੱਛਮੀ ਦੀ ਚੋਣ ਹਾਰਨ ਤੋਂ ਬਾਅਦ ਹੁਣ ਭਾਰਤੀ ਜਨਤਾ ਪਾਰਟੀ 'ਚ ਵੱਡਾ ਖਿਲਾਰਾ ਪੈ ਚੁੱਕਿਆ ਹੈ, ਕਲੇਸ਼ ਸਿਖਰ ਤੇ ਜਾ ਚੁੱਕਿਆ। ਸ਼ੀਤਲ ਅੰਗੁਰਾਲ ਦੀ ਹਾਰ ਤੋਂ ਬਾਅਦ ਹੁਣ ਜ਼ਿੰਮੇਵਾਰੀਆਂ ਤੈਅ ਕੀਤੀਆਂ ਜਾ ਰਹੀਆਂ ਨੇ ਤੇ ਇਸੇ ਦਰਮਿਆਨ ਖਬਰ ਆ ਰਹੀ ਹੈ ਕਿ ਇੱਕ ਸਾਬਕਾ ਮੰਤਰੀ ਨੂੰ ਪਾਰਟੀ ਆਪਣੇ ਪਾਰਟੀ ਚੋਂ ਬਾਹਰ ਕੱਢਣ ਦੀ ਤਿਆਰੀ ਖਿੱਚ ਚੁੱਕੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। Lok Point News ਦੇ ਉੱਤੇ ਤੁਹਾਨੂੰ ਖਬਰ ਦੇਣ ਜਾ ਰਹੇ ਹਾਂ ਕਿ ਭਾਰਤੀ ਜਨਤਾ ਪਾਰਟੀ ਨੇ ਇੱਕ ਵੱਡੇ ਆਗੂ ਨੂੰ ਪਾਰਟੀ ਚੋਂ ਕੱਢਣ ਦੀ ਤਿਆਰੀ ਖਿੱਚ ਲਈ ਹੈ। ਭਾਰਤੀ ਜਨਤਾ ਪਾਰਟੀ ਆਪਣੇ ਸਾਬਕਾ ਮੰਤਰੀ ਦੀ ਬਲੀ ਜਲੰਧਰ ਪੱਛਮੀ ਦੀ ਹਾਰ ਦੇ ਨਾਲ ਦੇਣਾ ਚਾਹੁੰਦੀ ਹੈ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਜਲੰਧਰ ਪੱਛਮੀ ਦੀ ਹਾਰ ਭਾਰਤੀ ਜਨਤਾ ਪਾਰਟੀ ਦੇ ਲਈ ਕਾਫੀ ਅਸਹਿ ਬਣ ਚੁੱਕੀ ਹੈ ਤੇ ਹੁਣ ਪਾਰਟੀ ਭਗਤ ਚੁੰਨੀ ਲਾਲ ਨੂੰ ਪਾਰਟੀ ਚੋਂ ਬਾਹਰ ਕੱਢ ਸਕਦੀ ਹੈ। BJP ਦੇ ਸੀਨੀਅਰ ਮੰਤਰੀ ਨੇ, ਕਈ ਵਾਰ ਦੇ ਵਿਧਾਇਕ ਨੇ, ਪ੍ਰਕਾਸ਼ ਸਿੰਘ ਬਾਦਲ ਦੀਆਂ ਸਰਕਾਰਾਂ ਦੇ ਵਿੱਚ ਮੰਤਰੀ ਰਹੇ, ਭਗਤ ਬਰਾਦਰੀ ਦੇ ਵੱਡੇ ਆਗੂ ਨੇ, ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਿਆ ਜਾ ਰਿਹਾ। ਭਗਤ ਚੁੰਨੀ ਲਾਲ ਮਹਿੰਦਰ ਭਗਤ ਦੇ ਪਿਤਾ ਨੇ ਅਤੇ ਉਹਨਾਂ ਨੇ ਜਲੰਧਰ ਜਿਮਨੀ ਚੋਣ ਦੇ ਵਿੱਚ ਪਾਰਟੀ ਨਾਲ ਖਲੋਣ ਦੀ ਥਾਂ ਤੇ ਆਪਣੇ ਪੁੱਤਰ ਦਾ ਸਾਥ ਦਿੱਤਾ ਸੀ। ਇਸੇ ਚੱਕਰ 'ਚ ਹੁਣ ਪਾਰਟੀ ਉਹਨਾਂ ਨੂੰ ਬਾਹਰ ਕੱਢਣ ਜਾ ਰਹੀ ਹੈ। ਇਕੱਤਰ ਹੋਈ ਜਾਣਕਾਰੀ ਦੇ ਅਨੁਸਾਰ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਠਜੋੜ ਸਰਕਾਰ ਦੇ ਵਿੱਚ ਮੰਤਰੀ ਰਹੇ ਚੁੰਨੀ ਲਾਲ, ਜਿਨ੍ਹਾਂ ਨੂੰ ਭਗਤ ਚੁੰਨੀ ਲਾਲ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਜਲੰਧਰ ਪੱਛਮੀ ਦੀ ਉਪ ਚੋਣ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਆਪਣੇ ਪੁੱਤਰ ਮਹਿੰਦਰ ਭਗਤ ਦੇ ਲਈ ਵੀਡੀਓ ਜਾਰੀ ਕਰਨ ਦੇ ਮਾਮਲੇ ਵਿੱਚ ਹੁਣ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਬਾਹਰ ਦਾ ਰਾਹ ਵਿਖਾਉਣ ਜਾ ਰਹੀ ਹੈ। ਇਸ ਵੀਡੀਓ ਦੇ ਵਿੱਚ ਭਗਤ ਚੁੰਨੀ ਲਾਲ ਨੇ ਆਖਿਆ ਸੀ ਕਿ ਉਹ ਰਾਜਨੀਤੀ ਨੂੰ ਛੱਡ ਚੁੱਕੇ ਨੇ, ਪਰ ਇਲਾਕੇ ਦੀ ਸੇਵਾ ਦੇ ਲਈ ਉਹ ਆਪਣੇ ਬੇਟੇ ਦੇ ਨਾਲ ਮੈਦਾਨ ਦੇ ਵਿੱਚ ਡਟੇ ਹੋਏ ਨੇ। ਉਹਨਾਂ ਨੇ ਆਪਣੇ ਪੁੱਤਰ ਮਹਿੰਦਰ ਭਗਤ ਨੂੰ ਵੋਟ ਦੇ ਕੇ ਲੋਕਾਂ ਨੂੰ ਜਿਤਾਉਣ ਦੀ ਅਪੀਲ ਕੀਤੀ ਸੀ ਅਤੇ ਨਾਲ ਹੀ ਕਿਹਾ ਸੀ ਕਿ ਮਹਿੰਦਰ ਭਗਤ ਜਿਹੜੇ ਨੇ ਉਹ ਇਲਾਕੇ ਦੀ ਸੇਵਾ ਕਰ ਸਕਣ, ਇਸ ਕਰਕੇ ਉਹਨਾਂ ਨੂੰ ਵੋਟ ਦਿੱਤੀ ਜਾਵੇ। ਉਹਨਾਂ ਦੇ ਪੁੱਤਰ ਮਹਿੰਦਰ ਭਗਤ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ। ਇਸੇ ਵਿਚਕਾਰ BJP ਨੇ ਉਕਤ ਜਗ੍ਹਾ ਦੇ ਉੱਤੇ ਕਾਫੀ ਨੁਕਸਾਨ ਝੱਲਿਆ। ਸ਼ੀਤਲ ਅੰਗੁਰਾਲ ਨੂੰ ਜਿਹੜਾ ਉਹ ਦੂਜੇ ਨੰਬਰ ਤੇ 16-17 ਹਜ਼ਾਰ ਵੋਟ ਦੇ ਫਰਕ ਨਾਲ ਜਿਹੜਾ ਸਬਰ ਕਰਨਾ ਪਿਆ। ਇਹਨਾਂ ਸਾਰੇ ਪਹਿਲੂਆਂ ਨੂੰ ਦੇਖਦਿਆਂ ਹੋਇਆਂ ਅਤੇ ਇਸ ਮਾਮਲੇ ਦੇ ਵਿੱਚ ਹੋਈਆਂ ਸ਼ਿਕਾਇਤਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ BJP ਦੀ ਆਲਾ ਹਾਈ ਕਮਾਨ ਜਿਹੜੀ ਹੈ ਉਹ ਕਾਰਵਾਈ ਕਰਨ ਜਾ ਰਹੀ ਹੈ। ਸੂਤਰ ਦੱਸਦੇ ਆ ਕਿ ਭਗਤ ਚੁੰਨੀ ਲਾਲ ਨੂੰ ਬਾਹਰ ਦਾ ਰਾਹ ਵਿਖਾਉਣਾ ਹੁਣ ਜਿਹੜਾ ਤੈਅ ਹੈ। ਤੁਹਾਨੂੰ ਦੱਸ ਦਈਏ ਕਿ ਮਹਿੰਦਰ ਭਗਤ ਵੀ ਪਹਿਲਾਂ BJP 'ਚ ਸੀ। ਸਾਲ 2022 ਦੇ ਵਿੱਚ ਹੋਈਆਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ 'ਚ ਉਹ BJP ਦੇ ਉਮੀਦਵਾਰ ਸੀ ਤੇ ਤੀਜੇ ਨੰਬਰ ਤੇ ਆਏ ਸੀ। ਇਸੇ ਦਰਮਿਆਨ ਇਹ ਗੱਲ ਹੁਣ ਸਪਸ਼ਟ ਹੁੰਦੀ ਜਾਪਦੀ ਹੈ ਕਿ BJP ਇਸ ਮਾਮਲੇ 'ਚ ਸਖਤ ਹੈ। ਲੋਕ ਸਭਾ ਚੋਣਾਂ ਤੋਂ ਬਾਅਦ ਹੋਈਆਂ ਉਪ ਚੋਣਾਂ ਦੇ ਦੌਰਾਨ ਸਾਬਕਾ ਲੋਕ ਸਭਾ ਮੈਂਬਰ ਸੁਸ਼ੀਲ ਰਿੰਕੂ ਅਤੇ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ BJP ਦੇ ਵਿੱਚ ਆ ਗਏ ਸੀ। BJP ਨੇ ਸ਼ੀਤਲ ਅੰਗੁਰਾਲ ਨੂੰ ਫਿਰ ਟਿਕਟ ਦੇ ਕੇ ਮੈਦਾਨ 'ਚੋਂ ਉਤਾਰਤਾ।
ਜ਼ਿੰਮੇਵਾਰੀ ਦਿੱਤੀ ਸ਼ੀਤਲ ਅੰਗੁਰਾਲ ਨੂੰ ਜਿਤਾਉਣ ਦੀ ਸੁਸ਼ੀਲ ਰਿੰਕੂ ਨੂੰ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਕੱਲੇ ਭਗਤ ਚੁੰਨੀ ਲਾਲ ਹੀ ਕਿਉਂ, ਫਿਰ ਬਾਕੀਆਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਜਾਂ ਚਾਹੇ ਸੁਸ਼ੀਲ ਕੁਮਾਰ ਰਿੰਕੂ ਨੇਗੇ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਸਾਰੀ ਕੰਪੇਨ ਉਹਨਾਂ ਦੇ ਸਿਰ ਤੇ ਸੀ। ਫਿਰ ਸੁਨੀਲ ਜਾਖੜ ਹੈ, ਜਿਹੜੇ 38 ਸਟਾਰ ਪ੍ਰਚਾਰਕ ਨੇ, ਜਿਨ੍ਹਾਂ ਨੇ ਪੈਰ ਧਰ ਕੇ ਨਹੀਂ ਦੇਖਿਆ ਜਲੰਧਰ 'ਚ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਫਿਰ ਕਾਰਵਾਈ ਉਹਨਾਂ ਤੇ ਕਿਉਂ ਨਹੀਂ ਹੋ ਰਹੀ ਜਿਹੜੇ ਲੋਕ ਇਸ ਸਾਰੀ ਚੋਣ ਮੁਹਿੰਮ ਨੂੰ ਚਲਾ ਰਹੇ ਸੀਗੇ? ਕਿ ਹਾਰਨ ਤੋਂ ਬਾਅਦ ਰਵਨੀਤ ਬਿੱਟੂ ਨੂੰ ਕੇਂਦਰੀ ਰਾਜ ਮੰਤਰੀ ਬਣਾਉਣ ਨਾਲ ਹੀ ਖਾਨਾ ਪੂਰਤੀਆਂ ਸਰ ਜਾਣਗੀਆਂ ਕਿ ਰਵਨੀਤ ਬਿੱਟੂ ਦੇ ਉੱਤੇ ਜ਼ਿੰਮੇਵਾਰੀਆਂ ਵੀ ਤੈਅ ਹੋਣਗੀਆਂ ਕਿ ਉਹ ਸੱਜਰੇ ਸੱਜਰੇ ਮੰਤਰੀ ਬਣੇ ਨੇ, ਜਲੰਧਰ ਵਾਲਿਆਂ ਨੂੰ ਇੰਨਾ ਯਕੀਨ ਨਹੀਂ ਦਿਵਾ ਸਕੇ ਕਿ ਅਸੀਂ ਕੁਝ ਕਰ ਲਾਂਗੇ? ਇਹ ਸਾਰੀਆਂ ਗੱਲਾਂ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਭਾਰਤੀ ਜਨਤਾ ਪਾਰਟੀ ਚੁੰਨੀ ਲਾਲ ਭਗਤ ਨੂੰ ਤਾਂ ਬਾਹਰ ਕਰ ਸਕਦੀ ਹੈ, ਸੁਭਾਵਿਕ ਜਿਹੀ ਗੱਲ ਹੈ, ਉਹ ਪਹਿਲਾਂ ਵੀ ਰਾਜਨੀਤੀ ਦੇ ਵਿੱਚ ਕੋਈ ਬਹੁਤੇ ਸਰਗਰਮ ਨਹੀਂ। ਸਾਲ 2022 ਦੇ ਵਿੱਚ ਜਦੋਂ ਮਹਿੰਦਰ ਭਗਤ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ, ਉਸ ਸਮੇਂ ਭਗਤ ਚੁੰਨੀ ਲਾਲ ਨੇ ਆਪਣੀਆਂ ਅੱਖਾਂ 'ਚ ਹੰਝੂ ਲੈ ਆਂਦੇ ਸੀ ਕਿ ਉਹਨਾਂ ਨੇ ਕਿਹਾ ਸੀ, ਮੈਨੂੰ ਬਹੁਤ ਦੁੱਖ ਹੋਇਆ ਕਿ ਮਹਿੰਦਰ ਭਗਤ ਪਾਰਟੀ ਛੱਡ ਕੇ ਉੱਧਰ ਚਲੇ ਗਏ। ਹੁਣ ਉਹਨਾਂ ਦਾ ਪੁੱਤਰ ਐਮਐਲਏ ਬਣਨ ਜਾ ਰਿਹਾ ਸੀ। ਹਰ ਮਾਂ ਪਿਓ ਦੀ ਇੱਛਾ ਹੁੰਦੀ ਹੈ ਕਿ ਉਹਨਾਂ ਦਾ ਧੀ ਪੁੱਤ ਤਰੱਕੀਆਂ ਕਰੇ। ਇਹੀ ਭਗਤ ਚੁੰਨੀ ਲਾਲ ਦੀ ਇੱਛਾ ਸੀ। ਉਹਨਾਂ ਦੇ ਪੁੱਤ ਹੁਣ ਵਿਧਾਇਕ ਬਣ ਗਿਆ। ਭਾਵੇਂ ਉਹਨਾਂ ਨੂੰ ਭਾਜਪਾ ਵਾਲੇ ਭਾਜਪਾ 'ਚ ਰੱਖਣ ਨਾ ਰੱਖਣ, ਹੁਣ ਉਹ ਤਾਂ ਕੋਈ ਫਰਕ ਨਹੀਂ ਪੈਂਦਾ, ਇਸ ਚੀਜ਼ ਦਾ ਕੋਈ ਵਾਧਾ ਨਹੀਂ, ਕੋਈ ਘਾਟਾ ਨਹੀਂ, ਕੋਈ ਨੁਕਸਾਨ ਨਹੀਂ। ਇਸ ਤਰ੍ਹਾਂ ਦੀ ਸਥਿਤੀ ਹੈ। ਕੁੱਲ ਮਿਲਾ ਕੇ ਭਾਰਤੀ ਜਨਤਾ ਪਾਰਟੀ ਪਰ ਐਕਸ਼ਨ ਮੋਡ 'ਚ ਹੈ।